ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਫਾਦਰ ਦੀ ਬਣਾਈ ਸੀ ਅਤੇ ਉੱਥੋਂ ਹੀ ਆਪਣਾ ਸਾਰਾ ਸਟਾਰਟ ਕੀਤਾ। ਫਿਰ ਹੌਲੀ ਹੌਲੀ ਰਿਲੇਟਿਵਸ ਦੀ ਵੀ ਬਣਾਈ, ਟੀਚਰਸ ਦੀ ਵੀ ਬਣਾਈ। ਆਈਡੀਆ ਮੇਰੇ ਨਹੀਂ ਸੀ ਮਾਇੰਡ 'ਚ, ਇਹ ਮੇਰੇ ਟੀਚਰ ਸੀ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਤੈਨੂੰ ਕਰਨਾ ਚਾਹੀਦਾ, ਅਤੇ ਮੈਂ ਇਹ ਫਿਰ ਕੀਤਾ, ਉਹਨਾਂ ਦਾ ਬਣਾਇਆ ਸਕੈਚ ਅਤੇ ਪ੍ਰਾਊਡ ਦੀ ਗੱਲ ਸੀ। ਪਰਿਵਾਰ ਦਾ ਬਹੁਤ ਸਹਿਯੋਗ ਸੀ, ਉਹਨਾਂ ਨੇ ਹੀ ਹੈਲਪ ਕੀਤੀ, ਉਹਨਾਂ ਨੇ ਮੋਟੀਵੇਟ ਕੀਤਾ ਸਗੋਂ, ਅਤੇ ਹਾਂਜੀ, ਉਹ ਉਹਨਾਂ ਦੇ ਕੋਆਪਰੇਸ਼ਨ ਨਾਲ ਹੀ ਮੈਂ ਇਹ ਸਾਰਾ ਬਣਾ ਸਕੀ ਹਾਂ।
ਬੇਟੀ ਸੰਜਮਜੋਤ ਕੌਰ, ਜੋ ਕਿ ਗ੍ਰੇਡ ਦਸ ਦੇ ਵਿੱਚ ਸਾਡੇ ਕੋਲ ਪੜ੍ਹ ਰਹੀ ਆ, ਬਹੁਤ ਅੱਛੇ ਪੋਰਟਰੇਟਸ ਬਣਾਉਂਦੀ। ਸੋ ਬੇਟੀ ਨੇ ਉਹ ਪੋਰਟਰੇਟ ਬਣਾਇਆ ਅਤੇ ਆਪਾਂ ਉੱਥੇ ਪ੍ਰੈਜ਼ੈਂਟ ਕਰਕੇ ਆਏ, ਜਿਹਦਾ ਐਪਰੀਸੀਏਸ਼ਨ ਲੈਟਰ ਵੀ ਸਾਨੂੰ ਉੱਥੋਂ ਰਿਸੀਵ ਹੋਇਆ ਹੈ। ਮੇਲ ਉਹਨਾਂ ਦੀ ਆਈ ਅਤੇ ਹੁਣ ਜਲਦੀ ਹੀ ਉਹ ਕਾਲ ਵੀ ਕਰੂਗੇ ਬੇਟੀ ਨੂੰ ਮਿਲਣ ਵਾਸਤੇ।
ਹੁਨਰ ਬਹੁਤ ਹੁੰਦਾ, ਕਿਉਂਕਿ ਪੰਜਾਬੀ ਜਿਹੜੇ ਆ ਕੋਈ ਨਾ ਕੋਈ ਚੀਜ਼ ਬਣਾਉਂਦੇ ਰਹਿੰਦੇ ਆ, ਜਿਸ ਤਰ੍ਹਾਂ ਕੋਈ ਨਾ ਕੋਈ ਚੀਜ਼, ਜਿਸ ਤਰ੍ਹਾਂ ਡਰਾਇੰਗ ਲਾ ਲਓ, ਕੋਈ ਚੀਜ਼ ਦੇ ਰਹਿੰਦੇ ਆ। ਉੱਥੇ ਹੀ ਬਟਾਲਾ ਦੀ ਇੱਕ ਬੇਟੀ ਹੈ ਸੰਜਮਜੀਤ ਕੌਰ, ਜਿਹਨੇ ਇੱਕ ਇਸ ਦੇ ਰਾਸ਼ਟਰਪਤੀ ਦੀ ਫੋਟੋ ਬਣਾਈ ਹੈ। ਆਪਾਂ ਗੱਲ ਵੀ ਕਰਦੇ ਬੇਟੀ ਦੇ ਨਾਲ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਜਮਜੋਤ ਕੌਰ ਹੈ ਅਤੇ ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ ਅਤੇ ਮੈਂ ਲਾਰੈਂਸ ਇੰਟਰਨੈਸ਼ਨਲ ਸਕੂਲ ਵਿੱਚ ਪੜ੍ਹਦੀ ਹਾਂ।
ਬੇਟਾ, ਕਿਹਦੀ ਕਿਹਦੀ ਫੋਟੋ ਬਣਾਈ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਫਾਦਰ ਦੀ ਬਣਾਈ ਸੀ ਅਤੇ ਉੱਥੋਂ ਹੀ ਆਪਣਾ ਸਾਰਾ ਸਟਾਰਟ ਕੀਤਾ। ਫਿਰ ਹੌਲੀ ਹੌਲੀ ਰਿਲੇਟਿਵਸ ਦੀ ਵੀ ਬਣਾਈ, ਟੀਚਰਸ ਦੀ ਵੀ ਬਣਾਈ।
ਬੇਟਾ, ਤੁਸੀਂ ਰਾਸ਼ਟਰਪਤੀ ਜੀ ਦੀ ਫੋਟੋ ਬਣਾਈ ਹੈ, ਕਿਸ ਤਰ੍ਹਾਂ ਮਨ 'ਚ ਆਈਡੀਆ ਆਇਆ?
ਆਈਡੀਆ ਮੇਰੇ ਨਹੀਂ ਸੀ ਮਾਇੰਡ 'ਚ, ਇਹ ਮੇਰੇ ਟੀਚਰ ਸੀ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਤੈਨੂੰ ਕਰਨਾ ਚਾਹੀਦਾ, ਅਤੇ ਮੈਂ ਇਹ ਫਿਰ ਕੀਤਾ, ਉਹਨਾਂ ਦਾ ਬਣਾਇਆ ਸਕੈਚ ਅਤੇ ਪ੍ਰਾਊਡ ਦੀ ਗੱਲ ਸੀ।
ਬੇਟਾ, ਇਹ ਫੋਟੋ
ਬਹੁਤ ਵਧੀਆ ਲੱਗਾ ਉੱਥੇ, ਪ੍ਰਾਊਡ ਮੂਮੈਂਟ ਹੀ ਇੱਕ ਹਿਸਾਬ ਦਾ ਕਿ ਇੰਨੇ ਵੱਡੇ ਸਥਾਨ 'ਤੇ ਇੱਕ ਗਿਫਟ ਐਜ਼ ਅ ਗਿਫਟ ਦੇ ਕੇ ਆਉਣਾ ਉਹਨਾਂ ਨੂੰ। ਹਾਂਜੀ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਰਿਹਾ?
ਪਰਿਵਾਰ ਦਾ ਬਹੁਤ ਸਹਿਯੋਗ ਸੀ, ਉਹਨਾਂ ਨੇ ਹੀ ਹੈਲਪ ਕੀਤੀ, ਉਹਨਾਂ ਨੇ ਮੋਟੀਵੇਟ ਕੀਤਾ ਸਗੋਂ, ਅਤੇ ਹਾਂਜੀ, ਉਹ ਉਹਨਾਂ ਦੇ ਕੋਆਪਰੇਸ਼ਨ ਨਾਲ ਹੀ ਮੈਂ ਇਹ ਸਾਰਾ ਬਣਾ ਸਕੀ ਹਾਂ। ਉਹਨਾਂ ਦੇ ਇਨਵਾਇਰਮੈਂਟ ਜੋ ਕ੍ਰੀਏਟ ਕੀਤਾ ਸੀ ਘਰ ਵਿੱਚ, ਉਹਦੇ ਨਾਲ ਹੀ ਇੱਦਾਂ ਹੋਇਆ।
ਬੇਟਾ, ਡਰਾਇੰਗ ਦਾ ਸ਼ੌਂਕ ਕਿੱਥੋਂ ਪਿਆ?
ਸ਼ੌਂਕ ਲੋਕਡਾਊਨ ਵਿੱਚ ਜਦੋਂ ਟਾਈਮ ਪਾਸ ਕਰਨ ਨੂੰ ਕੁਛ ਨਹੀਂ ਸੀ ਅਤੇ ਉਦੋਂ ਥੋੜ੍ਹਾ ਥੋੜ੍ਹਾ ਕੀਤਾ ਸੀ, ਆਪਣੇ ਆਪਣੇ ਆਪ ਨੂੰ ਉੱਧਰ ਪੁਸ਼ ਕੀਤਾ ਥੋੜ੍ਹਾ ਜਿਹਾ। ਫਿਰ ਟਵੰਟੀ ਟੂ ਵਿੱਚ ਜ਼ਿਆਦਾ ਇੱਧਰ ਨੂੰ ਧਿਆਨ ਆਇਆ ਅਤੇ ਹਾਂਜੀ।
ਪਹਿਲੀ ਫੋਟੋ ਕਦੀ ਬਣਾਈ ਸੀ?
ਆਪਣੇ ਫਾਦਰ ਦੀ ਬਣਾਈ ਸੀ।
ਕੀ ਗਿਆ ਉਹਨਾਂ ਨੇ ਫੋਟੋ ਬਣਾਈ, ਕਿਸ ਤਰ੍ਹਾਂ ਉਹਨਾਂ ਰਿਐਕਸ਼ਨ ਕੀ?
ਉਹ ਦਿਨ ਫਾਦਰਸ ਡੇ ਸੀ ਅਤੇ ਉਹਨਾਂ ਨੂੰ ਬਹੁਤ ਵਧੀਆ ਲੱਗਾ ਹੈ ਨਾ ਕਿ ਬਣਾਈ ਆ ਫੋਟੋ, ਬਣਾ ਸਕਦੀ ਆ, ਅਤੇ ਉਹਨਾਂ ਨੇ ਫਿਰ ਅਗਾਂਹ ਮੈਨੂੰ ਪਰਸਿਊ ਕੀਤਾ।
ਟੋਟਲ ਕਿੰਨੀਆਂ ਫੋਟੋਆਂ ਬਣਾ ਚੁੱਕੇ ਹੋ ਹਾਲੇ ਤੱਕ ਤੁਸੀਂ?
ਫਿਫਟੀ ਪਲੱਸ ਬਣਾਈਆਂ।
ਧਾਰਮਿਕ ਜਾਂ ਕਿਸ ਤਰ੍ਹਾਂ ਦੀ ਬਣਾਈਆਂ ਤੁਸੀਂ?
ਹਾਂਜੀ। ਗੁਰੂ ਨਾਨਕ ਦੇਵ ਜੀ ਦੀ ਬਣਾਈ, ਕਈ ਡੀਪ ਮੀਨਿੰਗ ਵਾਲੀ ਵੀ ਬਣਾਈ ਸੀ ਅਤੇ ਬਾਕੀ ਨੇਚਰ ਨੂਚਰ।
ਬੇਟਾ, ਸਾਨੂੰ ਪਤਾ ਲੱਗਾ ਵੀ ਤੁਸੀਂ ਸਕੂਲ ਦੇ ਟੀਚਰਾਂ ਦੀਆਂ ਵੀ ਫੋਟੋਆਂ ਬਣਾਈਆਂ।
ਹਾਂਜੀ।
ਫਿਰ ਟੀਚਰ ਆਣ ਕੇ ਕਹਿੰਦੇ ਆ, ਸਾਹਮਣੇ ਬਿਠਾ ਲੈਂਦੇ ਤੁਸੀਂ ਉਹਨਾਂ ਨੂੰ?
ਨਹੀਂ ਨਹੀਂ, ਫੋਟੋ ਉਹਨਾਂ ਦੀ ਲੈ ਕੇ ਫੇਰ ਕਰਦੀ ਹਾਂ। ਫੋਟੋ ਉਹਨਾਂ ਕੋਲ ਮੰਗਵਾ ਕੇ ਅਤੇ ਫੇਰ ਬਣਾਉਣੀ ਆਪਣੇ ਆਪ।
ਬੇਟਾ, ਜਿਸ ਤਰ੍ਹਾਂ ਰਾਸ਼ਟਰਪਤੀ ਜੀ ਦੀ ਫੋਟੋ ਬਣਾਈ ਤੁਸੀਂ, ਫਿਰ ਇਹਨੂੰ ਡਰਾਇੰਗ ਕਰਨ 'ਤੇ ਟਾਈਮ ਕਿੰਨਾ ਕੁ ਲੱਗਾ? ਫਿਰ ਕੀ ਸੋਚਿਆ ਸੀ ਮਨ ਦੇ ਵਿੱਚ ਵੀ ਕੀ ਹੋਣਾ ਚਾਹੀਦਾ, ਕਿਉਂਕਿ ਕੋਈ ਗਲਤੀ ਵੀ ਹੋ ਸਕਦੀ?
ਪਹਿਲਾਂ ਵਾਲੀ ਬਣਾਉਣੀ, ਉੱਦਾਂ ਬਣਾਉਣੀ, ਕੁਛ ਨਹੀਂ, ਇੱਦਾਂ ਨਹੀਂ ਕਰਨਾ, ਕਿਉਂਕਿ ਜੇ ਵਧੀਆ ਕਰਨ ਨੂੰ ਸੋਚੋ ਤਾਂ ਫਿਰ ਥੋੜ੍ਹਾ ਹੋ ਜਾਂਦਾ ਵਾ, ਅਤੇ ਇਸ ਲਈ।
ਤੁਸੀਂ ਮਿਲ ਕੇ ਵੀ ਆਏ ਰਾਸ਼ਟਰਪਤੀ ਜੀ ਕਿ ਉਹ ਮੈਸੇਜ ਆਉਣਾ ਤੁਹਾਨੂੰ ਬਾਅਦ 'ਚ?
ਮੈਸੇਜ ਆਉਣਾ ਹਜੇ, ਮੇਲ ਆਏਗੀ ਅਤੇ ਫਿਰ ਆਪਾਂ ਜਾਣਾ।
ਬੇਟਾ, ਹੋਰ ਕੀ ਕੀ ਬਣਾਇਆ ਗਿਆ ਤੁਹਾਡੇ ਵੱਲੋਂ? ਕਿੰਨਾ ਕੁ ਟਾਈਮ ਲੱਗਦਾ ਫਿਰ ਇੱਕ ਫੋਟੋ ਨੂੰ ਬਣਾਉਣ 'ਤੇ?
ਇੱਕ ਫੋਟੋ ਨੂੰ ਜੇਕਰ ਮੇਲ ਦੀ ਹੋਵੇ, ਉਹ ਛੇਤੀ ਬਣ ਜਾਂਦੀ ਆ, ਉਹ ਫੋਰ ਫਾਈਵ ਆਵਰਸ ਲੱਗ ਜਾਂਦੇ। ਫੀਮੇਲ ਦੀ ਹੋਵੇ, ਉਹਦੇ ਵਿੱਚ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ।
ਪਰਿਵਾਰ ਦਾ ਫਿਰ ਸਹਿਯੋਗ ਪੂਰਾ ਰਹਿੰਦਾ ਫਿਰ ਮੰਮਾ ਪਾਪਾ ਦਾ?
ਹਾਂਜੀ, ਉਹ ਸ਼ਾਂਤ ਇਨਵਾਇਰਮੈਂਟ ਰੱਖਦੇ ਆ ਤਾਂ ਕਿ ਉਹਦੇ ਵਿੱਚ ਧਿਆਨ ਜ਼ਿਆਦਾ ਆ ਜਾਵੇ ਫਿਰ।
ਹੋਰ ਵੀ ਕੋਈ ਸਕੂਲ ਦੀਆਂ ਘਰ ਬਣਾਈਆਂ ਹੋਣਗੀਆਂ ਵੱਖਰੀਆਂ ਵੱਖਰੀਆਂ ਤਸਵੀਰਾਂ?
ਹਾਂਜੀ।
ਕੋਈ ਫਰੈਂਡਸ ਵੀ ਕਹਿ ਦਿੰਦੇ ਹੋਣਗੇ ਵੀ ਮੇਰੀ ਵੀ ਕੋਈ ਤਸਵੀਰ ਬਣਾ ਕੇ ਦੇ ਦਿਓ, ਇੱਦਾਂ ਹੁੰਦਾ?
ਕਹਿੰਦੇ ਆ, ਪਰ ਮੈਂ ਥੋੜ੍ਹਾ ਜਿਹਾ ਹੋ ਜਾਂਦੀ ਹਾਂ ਕਿ ਕਈ ਵਾਰੀ ਬਣਾ ਦਿੰਦੀ, ਉੱਦਾਂ ਨਹੀਂ ਵੈਸੇ।
ਇਹ ਦੇਖਿਆ ਬੇਟੀ ਨੂੰ, ਬਟਾਲਾ ਦੀ ਬੇਟੀ ਹੈ ਜਿਹਨੇ ਦੇਸ਼ ਦੇ ਰਾਸ਼ਟਰਪਤੀ ਦੀ ਫੋਟੋ ਵੀ ਬਣਾਈ ਹੈ। ਔਰ ਉਹ ਜਿੱਥੇ ਬੱਚਿਆਂ ਦੇ ਵਿੱਚ ਜਿਹੜਾ ਮਾਂ ਪਿਓ ਦਾ ਵੀ ਸਹਿਯੋਗ ਹੁੰਦਾ, ਉੱਥੇ ਬ ਮਾਂ ਪਿਓ ਤੋਂ ਜ਼ਿਆਦਾ ਜਿਹੜਾ ਟੀਚਰਾਂ ਦਾ ਸਹਿਯੋਗ ਹੁੰਦਾ, ਕਿਉਂਕਿ ਉਹਨਾਂ ਨੇ ਹੀ ਅਗਾਂਹ ਉਹਨਾਂ ਨੂੰ ਵਧਾਉਣਾ ਹੁੰਦਾ, ਕੋਈ ਚੀਜ਼ਾਂ ਸਿਖਾਉਣੀਆਂ ਹੁੰਦੀਆਂ, ਪੜ੍ਹਾਉਣਾ ਹੁੰਦਾ ਵਾ। ਉੱਥੇ ਹੀ ਪ੍ਰਿੰਸੀਪਲ ਮੈਮ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ
ਬੇਟੀ ਸੰਜਮਜੋਤ ਕੌਰ, ਜੋ ਕਿ ਗ੍ਰੇਡ ਦਸ ਦੇ ਵਿੱਚ ਸਾਡੇ ਕੋਲ ਪੜ੍ਹ ਰਹੀ ਆ, ਬਹੁਤ ਅੱਛੇ ਪੋਰਟਰੇਟਸ ਬਣਾਉਂਦੀ। ਸੋ ਜਿੱਦਾਂ ਸਾਡਾ ਇੱਕ ਐਜੂਕੇਸ਼ਨਲ ਟੂਰ ਦਾ ਪਲਾਨ ਬਣਿਆ ਦਿੱਲੀ ਦਾ, ਤੋ ਅਸੀਂ ਇਹ ਨਾਲ ਅਪੁਆਇੰਟਮੈਂਟ ਲਿੱਤਾ ਰਾਸ਼ਟਰਪਤੀ ਭਵਨ ਦਾ, ਅਤੇ ਮੇਰੇ ਮਾਇੰਡ 'ਚ ਫਿਰ ਆਇਆ ਕਿਉਂ ਨਾ ਅਸੀਂ ਰਾਸ਼ਟਰਪਤੀ ਜੀ ਦੀ ਇੱਕ ਪੋਰਟਰੇਟ ਸੰਜਮ ਕੋਲੋਂ ਬਣਵਾ ਕੇ ਅਤੇ ਉੱਥੇ ਪ੍ਰੈਜੈਂਟ ਕਰਕੇ ਆਈਏ। ਸੋ ਬੇਟੀ ਨੇ ਉਹ ਪੋਰਟਰੇਟ ਬਣਾਇਆ ਅਤੇ ਆਪਾਂ ਉੱਥੇ ਪ੍ਰੈਜੈਂਟ ਕਰਕੇ ਆਏ, ਜਿਹਦਾ ਐਪਰੀਸੀਏਸ਼ਨ ਲੈਟਰ ਵੀ ਸਾਨੂੰ ਉੱਥੋਂ ਰਿਸੀਵ ਹੋਇਆ ਹੈ। ਮੇਲ ਉਹਨਾਂ ਦੀ ਆਈ ਅਤੇ ਹੁਣ ਜਲਦੀ ਹੀ ਉਹ ਕਾਲ ਵੀ ਕਰੂਗੇ ਬੇਟੀ ਨੂੰ ਮਿਲਣ ਵਾਸਤੇ। ਤੋ ਇਹ ਪ੍ਰਤਿਭਾ ਉਹਦੀ ਸੀਗੀ ਜਿਹਨੂੰ ਮਤਲਬ ਹੋਰ ਨਿਖਾਰ ਕੇ ਸਾਡੇ ਆਰਟ ਟੀਚਰ ਨੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਉਸ ਬੱਚੀ ਨੂੰ ਹੋਰ ਵੀ ਗਾਈਡ ਕੀਤਾ, ਔਰ ਬਹੁਤ ਜ਼ਿਆਦਾ ਉਹਦੇ ਪੇਰੈਂਟਸ ਦਾ ਵੀ ਯੋਗਦਾਨ ਹੈ ਇਹਦੇ ਵਿੱਚ। ਬਹੁਤ ਹੀ ਐਪਰੀਸੀਏਸ਼ਨ ਦਿੰਦੇ ਨੇ ਉਹ ਪੇਰੈਂਟਸ ਔਰ ਆਪਣੇ ਬੱਚੇ ਨੂੰ ਬਹੁਤ ਮੋਟੀਵੇਟ ਕਰਦੇ ਨੇ।
ਮੈਮ, ਜਦੋਂ ਉੱਥੇ ਫੋਟੋ ਦੇਖੀ ਹੋਏਗੀ ਜਿਹੜੇ ਉੱਥੇ ਹੈਗੇ, ਉਹਨਾਂ ਨੇ ਫਿਰ ਦੇਖ ਕੇ ਚਕੌ ਚੌਂਕ ਨਹੀਂ ਗਏ ਵੀ ਇਹ ਇੱਕ ਹੂ ਬਹੂ ਫੋਟੋ ਬਣਾਤੀ ਰਾਸ਼ਟਰਪਤੀ ਜੀ ਦੀ?
ਜੀ। ਹਾਂ ਹਾਂਜੀ, ਬਿਲਕੁਲ ਜੀ। ਜਦੋਂ ਅਸੀਂ ਐਂਟਰ ਕੀਤੇ ਅਤੇ ਉਹਨਾਂ ਦੀ ਰਿਸੀਵ ਰਿਸੈਪਸ਼ਨ ਲੋਬੀ ਹੈਗੀ ਸੀ, ਅਤੇ ਉੱਥੇ ਉਹਨਾਂ ਦੇ ਜਿੰਨੇ ਵੀ ਆਫਿਸਰ ਸੀਗੇ, ਉਹ ਸਾਰੇ ਬਹੁਤ ਹੀ ਖੁਸ਼ ਹੋਏ ਕਿ ਇਹ ਬੱਚਾ ਇੰਨੀ ਵਧੀਆ, ਔਰ ਉਹਨਾਂ ਦੀ ਐਂਟਰੈਂਸ 'ਤੇ ਵੀ ਸੇਮ ਸਾੜੀ ਦੇ ਵਿੱਚ ਉਹਨਾਂ ਦੀ ਫੋਟੋਗ੍ਰਾਫ ਸੀਗੀ ਜੋ ਸੰਜਮ ਨੇ ਬਣਾਈ, ਅਤੇ ਬੜਾ ਜ਼ਿਆਦਾ ਵਧੀਆ ਐਕਸਪੀਰੀਅੰਸ ਸੀਗਾ, ਬਹੁਤ ਅੱਛੇ ਸਾਨੂੰ ਵਿਊਜ਼ ਉੱਥੋਂ ਮਿਲੇ।
ਮੈਮ, ਹੁਣ ਤੁਹਾਨੂੰ ਉਡੀਕ ਆ ਵੀ ਸਾਨੂੰ ਉੱਥੋਂ ਸੁਨੇਹਾ ਆਏਗਾ ਤੁਹਾਨੂੰ?
ਜੀ ਜੀ ਹਾਂਜੀ, ਹੁਣ ਅਸੀਂ ਇਸ ਨੂੰ ਲੁੱਕ ਫੋਰਵਰਡ ਕਰਦੇ ਹਾਂ ਕਿ ਇੱਕ ਦਿਨ ਉਹ ਮਤਲਬ ਫੇਸ ਟੂ ਫੇਸ ਰਾਸ਼ਟਰਪਤੀ ਜੀ ਨੂੰ ਆਪਣੀ ਇਹ ਜਿਹੜਾ ਪੋਰਟਰੇਟ ਹੈ ਉਹ ਪ੍ਰੈਜ਼ੈਂਟ ਕਰੇ ਅਤੇ ਉਹਦਾ ਹੋਰ ਹੌਸਲਾ ਅਫਜ਼ਾਈ ਹੋਏ।
ਮੈਮ, ਬੱਚਿਆਂ ਨੂੰ ਪਤਾ ਲੱਗਿਆ ਤੁਸੀਂ ਵੀ ਜਿਹੜੇ ਬਾਕੀ ਸ਼ੁਰੂ ਤੋਂ ਐਕਟੀਵਿਟੀ 'ਚ ਰਹੇ ਹੋ, ਆਪਣੇ ਵਾਂਗੂ ਹੀ ਪੂਰਾ ਤਿਆਰ ਕਰਦੇ ਹੋ ਬੱਚਿਆਂ ਨੂੰ ਇੱਥੇ?
ਹਾਂਜੀ, ਦੇਖੋ, ਇੱਕ ਬੜੀ ਵਧੀਆ ਕੋਟੇਸ਼ਨ ਹੈਗੀ ਹੈ, "When the child is ready, the teacher appears", ਕਿ ਜਦੋਂ ਬੱਚਾ ਪੂਰਨਤਾ ਤਿਆਰ ਹੋ ਜਾਂਦਾ, ਉਹਦੇ ਵਿੱਚੋਂ ਟੀਚਰ ਦਾ ਹੀ ਸਰੂਪ ਨਜ਼ਰ ਆਉਂਦਾ ਹੈ। ਅਤੇ ਮੇਰਾ ਇਹੀ ਮੰਨਣਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਤਰਾਸ਼ੀਏ, ਇੰਨਾ ਖੂਬਸੂਰਤ ਬਣਾਈਏ ਕਿ ਉਹ ਸਾਡੇ ਤੋਂ ਵੀ ਬੈਟਰ ਰਿਫਲੈਕਸ਼ਨਸ ਬਣ ਸਕਣ ਆਉਣ ਵਾਲੇ ਸਮੇਂ ਦੇ ਵਿੱਚ। ਜਿਵੇਂ ਇੱਕ ਕੁਮਹਾਰ ਕੱਚੀ ਮਿੱਟੀ ਨੂੰ ਘੜਦਾ ਹੈ ਅਤੇ ਬਾਹਰ ਦੇਖਣ ਵਾਲੇ ਨੂੰ ਲੱਗਦਾ ਹੈ ਕਿ ਉਹ ਘੜੇ ਨੂੰ ਸੱਟ ਮਾਰ ਰਿਹਾ, ਪਰ ਐਕਚੁਅਲੀ ਉਹਨੇ ਅੰਦਰ ਤੋਂ ਉਹਨੂੰ ਹੱਥ ਰੱਖਿਆ ਹੁੰਦਾ ਸ਼ੇਪ ਦੇਣ ਵਾਸਤੇ। ਤੋ ਟੀਚਰਸ ਦਾ ਜਿਹੜਾ ਬੱਚਿਆਂ ਨੂੰ ਗਾਈਡੈਂਸ ਹੈ, ਮੋਟੀਵੇਸ਼ਨ ਆ, ਕਈ ਵਾਰ ਥੋੜ੍ਹਾ ਬਹੁਤ ਡਾਂਟਣਾ ਵੀ ਪੈਂਦਾ, ਉਹ ਇਸੇ ਲਈ ਕਿ ਉਹ ਬੱਚਾ ਰਾਈਟ ਟਰੈਕ 'ਤੇ ਆਏ। ਸੋ ਇਹੀ ਮੰਤਵ ਹੈਗਾ ਬੱਚਿਆਂ ਨੂੰ ਇੱਕ ਗਾਈਡੈਂਸ ਦੇਣ ਦਾ।
ਮੈਮ, ਕੀ ਕਹਿਣਾ ਚਾਹੁੰਦੇ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਜਿਹੜਾ ਆਪਣੇ ਵਿਰਸੇ ਦੇ ਨਾਲ, ਆਪਣੇ ਦੇਸ਼ ਦੇ ਇਤਿਹਾਸ ਨਾਲ ਜੋੜਨਾ ਚਾਹੀਦਾ?
ਹਾਂਜੀ, ਸੋ ਸਾਰੇ ਪੇਰੈਂਟਸ ਨੂੰ ਮੇਰੀ ਇਹ ਵੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਕਨੈਕਟੀਵਿਟੀ ਬਣਾ ਕੇ ਰੱਖੋ, ਉਹਦੇ ਨਾਲ ਨਾਲ ਆਪਣਾ ਪਿਛੋਕੜ, ਆਪਣਾ ਵਿਰਸਾ, ਹਵਾ ਪਾਣੀ ਦਾ ਮਹੱਤਵ, ਆਪਣੀ ਮਾਤਰ ਭੂਮੀ ਦਾ, ਆਪਣੀ ਮਿੱਟੀ ਦੇ ਨਾਲ ਜੋੜਨ ਦਾ ਇਹ ਟੀਚਾ ਜਿਹੜਾ ਨੇ ਇਹ ਪੇਰੈਂਟਸ ਨੂੰ ਵੀ ਚੁੱਕਣਾ ਪਏਗਾ, ਨਾ ਕੇਵਲ ਸਕੂਲਸ, ਕਿਉਂਕਿ ਜਿੱਦਾਂ ਬੱਚੇ ਅੱਧਾ ਸਮਾਂ ਸਕੂਲਸ ਦੇ ਵਿੱਚ ਬਿਤਾਉਂਦੇ ਨੇ, ਉੱਦਾਂ ਹੀ ਪੇਰੈਂਟਸ ਦੇ ਨਾਲ ਵੀ ਉਹਨਾਂ ਦੀ ਬੋਂਡਿੰਗ ਜਿਹੜੀ ਉਹ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ। ਅਤੇ ਜਿੰਨਾ ਸਮਾਂ ਉਹ ਪੇਰੈਂਟਸ ਦੇ ਨਾਲ, ਫੈਮਿਲੀ ਦੇ ਨਾਲ, ਆਪਣੇ ਦਾਦਾ ਦਾਦੀ ਜਾਂ ਨਾਨਾ ਨਾਨੀ ਦੇ ਨਾਲ ਬਿਤਾਉਂਦੇ ਨੇ, ਉਹ ਸਮਾਂ ਵੀ ਉਹਨਾਂ ਦੀ ਜ਼ਿੰਦਗੀ ਦਾ ਖੂਬਸੂਰਤ ਸਮਾਂ ਹੋਣਾ ਚਾਹੀਦਾ। ਸਾਡੇ ਟਾਈਮ 'ਚ ਆਪਾਂ ਵੇਖਦੇ ਸੀਗੇ ਕਿ ਅਸੀਂ ਪੁਰਾਣੀਆਂ ਕਹਾਣੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਸੀ, ਪਰ ਅੱਜ ਉਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ। ਕਿਉਂ? ਅਤੇ ਇਹੀ ਗੱਲਾਂ ਕਰਕੇ ਸਾਡੇ ਬੱਚਿਆਂ ਨੂੰ ਉਹ ਕਿੰਨੀਆਂ ਚੀਜ਼ਾਂ ਜਿਹੜੀਆਂ ਸਿੱਖਣੀਆਂ ਸੀਗੀਆਂ ਦਾਦੀਆਂ ਤੋਂ, ਨਾਨੀਆਂ ਤੋਂ, ਉਹਨਾਂ ਕਿੱਸੇ ਕਹਾਣੀਆਂ ਤੋਂ, ਵਾਰਾਂ ਤੋਂ, ਉਹ ਸਭ ਮਿਸ ਆਊਟ ਹੋ ਰਹੀਆਂ ਨੇ। ਸੋ ਮੇਰੀ ਅਪੀਲ ਹੈ ਸਾਰੇ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਫੈਮਿਲੀ ਟਾਈਮ ਜ਼ਰੂਰ ਦੇਣ ਅਤੇ ਆਪਣੇ ਬਜ਼ੁਰਗਾਂ ਦੇ ਨਾਲ ਸਮਾਂ ਜ਼ਰੂਰ ਸਪੈਂਡ ਕਰਨ ਨੂੰ ਦੇਣ। ਧੰਨਵਾਦ।
ਇਹ ਸੁਣਿਆ ਤੁਸੀਂ ਪ੍ਰਿੰਸੀਪਲ ਮੈਮ ਨੂੰ, ਉਹਨਾਂ ਨੇ ਕਿਹਾ ਵੀ ਜਿਹੜੀ ਬੇਟੀ ਹੈ ਉਹਨਾਂ ਨੇ ਜਿਹੜੀ ਰਾਸ਼ਟਰ ਦੇਸ਼ ਦੇ ਰਾਸ਼ਟਰਪਤੀ ਦੀ ਫੋਟੋ ਬਣਾਈ ਆ ਔਰ ਫੋਟੋ ਜਿਹੜੀ ਉੱਥੇ ਦੇ ਕੇ ਆਏ ਆ, ਔਰ ਇਹਨਾਂ ਨੂੰ ਉਡੀਕ ਆ ਵੀ ਜਿਹੜੀ ਫੋਟੋ ਬਣਾਈ ਆ ਉਹਦਾ ਇਹਨਾਂ ਨੂੰ ਉੱਥੋਂ ਮੈਸੇਜ ਆਏਗਾ ਔਰ ਇਹ ਜਾ ਕੇ ਰਾਸ਼ਟਰਪਤੀ ਨੂੰ ਜਾ ਕੇ ਮਿਲਣਗੇ ਬੱਚੇ ਦੇ ਨਾਲ।